ਸ਼ਲੋਕ। ਰਾਜ ਕਪਟਨ ਰੂਪ ਕਪਟਨ ਧਨ ਕਪਟਨ ਕੁਲ ਗਰਬਤਾ, ਸੰਚਿਤ ਵਿਖਿਆ ਛਲਨ ਛਿਦਰਨ ਨਾਨਕ ਬਿਨ ਹਰ ਸੰਗ ਨਾ ਚਾਲਤੇ। ਹੇ ਨਾਨਕ, ਇਹ ਰਾਜ, ਰੂਪ, ਧਨ ਤੇ ਉੱਚੀ ਕੁੱਲ ਦਾ ਮਾਣ ਕਰਨਾ ਸਭ ਛਲ ਰੂਪ ਹੈ। ਸੰਚਿਤ ਵਿਖਿਆ ਛਲਨ ਛਿਦਰਨ, ਜੀਵ ਜਿਹੜਾ ਉਹ ਛਲ ਕਰਕੇ ਦੂਜਿਆਂ ਤੇ ਦੂਸ਼ਣ ਲਾ ਲਾ ਕੇ ਕਈ ਢੰਗਾਂ ਦੇ ਨਾਲ ਮਾਇਆ ਜੋੜਦੇ ਨੇ, ਪਰ ਪ੍ਰਭੂ ਦੇ ਨਾਮ ਤੋਂ ਬਿਨਾਂ ਕੋਈ ਵੀ ਚੀਜ਼ ਇੱਥੋਂ ਨਾਲ ਨਹੀਂ ਜਾਂਦੀ। ਮੇਨ ਜਿਹੜੀ ਸਮਝਣ ਵਾਲੀ ਗੱਲ ਹੈ ਉਹ ਇਹ ਹੈ ਕਿ ਤੁਹਾਡੇ ਅੰਦਰ ਮਾਇਆ ਇਕੱਠੀ ਕਰਨ ਦੀ ਕਿੰਨੀ ਕੁ ਸ਼ਿੱਦਤ ਹੈ। ਜਿੰਨੀ ਉਹ ਸ਼ਿੱਦਤ ਜ਼ਿਆਦਾ ਹੋਊਗੀ, ਓਨਾ ਹੀ ਤੁਸੀਂ ਵੱਖ-ਵੱਖ ਤਰ੍ਹਾਂ ਦੇ ਹੱਥਕੰਡੇ ਅਪਣਾਓਗੇ ਉਸ ਮਾਇਆ ਨੂੰ ਇਕੱਠੀ ਕਰਨ ਦੇ ਲਈ। ਤੇ ਵਧੇਰੇ ਕਰਕੇ ਜ਼ਿਆਦਾ ਸ਼ਿੱਦਤ ਵਾਲਾ ਬੰਦਾ ਗਲਤ ਢੰਗਾਂ ਦੇ ਨਾਲ ਵੀ ਮਾਇਆ ਨੂੰ ਇਕੱਠੀ ਕਰਨ ਤੱਕ ਚੱਲ ਜਾਂਦਾ, ਦੂਜਿਆਂ ਦੇ ਨਾਲ ਧੱਕਾ ਕਰਨ ਤੱਕ ਚੱਲ ਜਾਂਦਾ, ਤਾਂ ਕਿ ਖੁਦ ਮਾਇਆ ਇਕੱਠੀ ਕਰ ਸਕੇ। ਮਿਹਨਤ ਤਾਂ ਹਰ ਕੋਈ ਕਰਦਾ, ਕੰਮਕਾਰ ਕਰਦੇ ਹਾਂ ਆਪਾਂ, ਭਾਵੇਂ ਕੋਈ ਨੌਕਰੀ ਹੈ, ਭਾਵੇਂ ਕੋਈ ਆਪਣਾ ਕਾਰੋਬਾਰ ਹੈ, ਕੋਈ ਖੇਤੀਬਾੜੀ ਕਰਦਾ ਹੈ, ਆਪਣਾ ਕੰਮਕਾਰ ਕਰਕੇ ਆਪਣੇ ਗੁਜ਼ਾਰੇ ਜੋਗੇ ਪੈਸੇ ਜੇਕਰ ਅਸੀਂ ਕਮਾ ਰਹੇ ਹਾਂ ਤੇ ਕਿਸੇ ਲੋੜਵੰਦ ਦੀ ਸਹਾਇਤਾ ਕਰਨ ਦਾ ਜਜ਼ਬਾ ਸਾਡੇ ਅੰਦਰ ਹੈਗਾ ਹੈ, ਭਾਵ ਕਿ ਜਿਹੜੀ ਵੀ ਮਾਇਆ ਅਸੀਂ ਕਮਾਉਂਦੇ ਪਏ ਹਾਂ ਉਹਦੇ ਨਾਲ ਅਸੀਂ ਬੱਝੇ ਨਹੀਂ ਹੋਏ, ਤਾਂ ਇਹ ਵਾਲੀਆਂ ਜਿਹੜੀਆਂ ਪੰਕਤੀਆਂ ਆਪਾਂ ਹੁਣੇ ਪੜ੍ਹੀਆਂ ਸਾਡੇ ਤੇ ਲਾਗੂ ਨਹੀਂ ਹੁੰਦੀਆਂ। ਗੱਲ ਇਹ ਨਹੀਂ ਹੈ ਕਿ ਅਸੀਂ ਪੈਸਾ ਕਮਾਉਣਾ ਹੀ ਨਹੀਂ, ਗੱਲ ਇਹ ਹੈ ਕਿ ਉਹਦੇ ਨਾਲ ਬੱਝਣਾ ਨਹੀਂ। ਪੈਸੇ ਨੂੰ ਕਮਾਉਣ ਦੀ ਖਾਤਰ ਗਲਤ ਕੰਮ ਨਹੀਂ ਕਰਨੇ, ਕਿਸੇ ਨਾਲ ਧੱਕਾ ਨਹੀਂ ਕਰਨਾ ਤੇ ਕੋਈ ਖਾਸ ਰਕਮ ਨਹੀਂ ਮਿੱਥਣੀ ਕਿ ਜੇ ਇੰਨੇ ਕਮਾ ਰਿਹਾ ਤਾਂ ਮੈਂ ਖੁਸ਼ ਹਾਂ, ਜੇ ਤੂੰ ਘੱਟ ਆ ਗਏ ਤੇ ਮੈਂ ਦੁਖੀ ਹਾਂ। ਜਿੰਨੀ ਕੁ ਹਿੰਮਤ ਤੇ ਸਮਝ ਉਸ ਪਰਮਾਤਮਾ ਨੇ ਸਾਨੂੰ ਬਖਸ਼ੀ ਆ, ਉਹਦੇ ਅਨੁਸਾਰ ਜਿਹੜਾ ਵੀ ਕੰਮ ਧੰਦਾ ਅਸੀਂ ਕਰ ਰਹੇ ਹਾਂ ਤੇ ਉਸ ਕੰਮ ਧੰਦੇ ਦੇ ਬਦਲੇ ਜੋ ਵੀ ਸਾਨੂੰ ਮਿਲ ਰਿਹਾ ਉਹਦੇ 'ਚ ਅਸੀਂ ਖੁਸ਼ ਰਹਿਣਾ। ਭਵਿੱਖ ਦੇ ਵਿੱਚ ਹੋ ਸਕਦਾ ਪਰਮਾਤਮਾ ਸਾਡੀ ਹਿੰਮਤ ਦੇ ਵਿੱਚ ਵਾਧਾ ਕਰ ਦੇ, ਹੋ ਸਕਦਾ ਸਾਡੀ ਸਮਝ ਦੇ ਵਿੱਚ, ਅਕਲ ਦੇ ਵਿੱਚ, ਸਾਡੀ ਨੌਲੇਜ ਦੇ ਵਿੱਚ ਉਹ ਪਰਮਾਤਮਾ ਵਾਧਾ ਕਰ ਦੇ, ਉਸ ਦੇ ਨਾਲ ਸਾਡੇ ਕਾਰੋਬਾਰ ਦੇ ਵਿੱਚ ਵਾਧਾ ਹੋ ਜੇ, ਅਸੀਂ ਪੂਰਾ ਵੱਧ ਕਮਾਉਣ ਲੱਗ ਜਾਈਏ, ਫਿਰ ਅਸੀਂ ਉਹਦੇ 'ਚ ਵੀ ਖੁਸ਼ ਰਹਿ ਲਾਂਗੇ। ਪਰ ਅੱਜ ਜੋ ਹੈ ਇਹਦੇ ਵਿੱਚ ਵੀ ਅਸੀਂ ਖੁਸ਼ ਰਹਿਣਾ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਮਹਿਸੂਸ ਨਹੀਂ ਹੋਣੀ ਚਾਹੀਦੀ। ਇਹ ਮੇਨ ਗੱਲ ਹੈ।
ਕਿਉਂਕਿ ਜੇਕਰ ਤੁਹਾਨੂੰ ਕਮੀ ਮਹਿਸੂਸ ਹੋ ਰਹੀ ਹੈ ਕਿ ਮੈਂ ਥੋੜ੍ਹੇ ਕਮਾ ਰਿਹਾ, ਤਾਂ ਫਿਰ ਤੁਸੀਂ ਉਸ ਤਮਾ ਦੇ ਭੋਗੀ ਹੋ ਜਿਹੜੀ ਕਦੇ ਭਰਨੀ ਨਹੀਂ। ਕਿਉਂਕਿ ਅੱਜ ਜਿਹੜੀ ਰਕਮ ਤੁਹਾਡੇ ਦਿਮਾਗ ਦੇ ਵਿੱਚ ਹੈ, ਜਦੋਂ ਉਹ ਆਉਣ ਲੱਗ ਗਈ, ਖੁਸ਼ ਤੁਸੀਂ ਤਾਂ ਵੀ ਨਹੀਂ ਹੋਣਾ। ਫਿਰ ਉਸ ਰਕਮ ਦੇ ਵਿੱਚ ਹੋਰ ਵਾਧਾ ਹੋ ਜਾਣਾ ਕਿ ਹੁਣ ਇੰਨੇ ਕੁ ਆਉਣ ਲੱਗਣ ਤਾਂ ਮੈਂ ਖੁਸ਼ ਹੋਊਂਗਾ। ਸੋ ਜਿੰਨੇ ਖੁਸ਼ ਹੋਣਾ ਉਹ ਅੱਜ ਵੀ ਥੋੜ੍ਹੇ 'ਚ ਵੀ ਖੁਸ਼ ਹੈ, ਤੇ ਜਿਹੜਾ ਵਧੇਰੇ ਦੀਆਂ ਆਸਾਂ ਦੇ ਵਿੱਚ ਬੈਠਾ ਹੈ ਤੇ ਦੁਖੀ ਹੈ, ਉਹ ਵਧੇਰੇ ਆਉਣ ਤੇ ਵੀ ਦੁਖੀ ਦਾ ਦੁਖੀ ਹੀ ਰਹੇਗਾ। ਪੇਖੰਦੜੋ ਕੀ ਭੁੱਲ ਤੁਮਾ ਦਿਸਮ ਸੋਹਣਾ, ਅੱਡ ਨਾ ਲਹੰਦੜੋ ਮੁੱਲ ਨਾਨਕ, ਸਾਥ ਨ ਜੁਲਈ ਮਾਇਆ। ਤੁਮੇ ਦੀ ਗੱਲ ਗੁਰੂ ਸਾਹਿਬ ਕਰਦੇ ਆ। ਮੇਰਾ ਖਿਆਲ ਹੈ ਕਿ ਕੌੜ ਤੁੰਮੇ ਦੀ ਗੱਲ ਹੋ ਰਹੀ ਹੈ, ਕਿਉਂਕਿ ਉਹ ਵੇਖਣ ਨੂੰ ਬੜਾ ਸੋਹਣਾ ਦਿਖਦਾ ਹੁੰਦਾ, ਪਰ ਹੁੰਦਾ ਬਹੁਤ ਕੌੜਾ ਹੈ, ਉਹਦਾ ਕੌਡੀ ਮੁੱਲ ਨਹੀਂ ਮਿਲਦਾ। ਗੁਰੂ ਸਾਹਿਬ ਕਹਿੰਦੇ, ਹੇ ਨਾਨਕ, ਮਾਇਆ ਦਾ ਹਾਲ ਵੀ ਇਹੀ ਹੈ। ਜੀਵ ਦੇ ਭਾਅ ਦੀ ਇਹ ਕੌਡੀ ਮੁੱਲ ਦੀ ਵੀ ਨਹੀਂ ਹੁੰਦੀ, ਕਿਉਂਕਿ ਇਹ ਜੀਵ ਨੂੰ ਉਹ ਆਨੰਦ ਨਹੀਂ ਪ੍ਰਦਾਨ ਕਰਦੀ ਜਿਹੜਾ ਪ੍ਰਮਾਤਮਾ ਦੇ ਨਾਮ ਚੋਂ ਮਿਲਦਾ ਹੈ, ਤੇ ਇੱਥੋਂ ਤੁਰਨ ਵੇਲੇ ਇਹ ਮਾਇਆ ਜੀਵ ਦੇ ਨਾਲ ਵੀ ਨਹੀਂ ਜਾਂਦੀ। ਪੌੜੀ। ਚੱਲਦਿਆਂ ਨਾਲ ਨਾ ਚੱਲੈ ਸੋ ਕਿਉ ਸੰਜੀਐ, ਤਿਸ ਕਾ ਕਹੋ ਕਿਆ ਜਤਨ ਜਿਸ ਤੇ ਵੰਜੀਐ। ਉਸ ਮਾਇਆ ਨੂੰ ਇਕੱਠੀ ਕਰਨ ਦਾ ਕੀ ਲਾਭ ਜਿਹੜੀ ਜਗਤ ਤੋਂ ਤੁਰਨ ਵੇਲੇ ਨਾਲ ਨਹੀਂ ਜਾਂਦੀ, ਜਿਸ ਤੋਂ ਆਖਰ ਵਿਛੜ ਹੀ ਜਾਣਾ ਹੈ, ਉਹਦੀ ਖਾਤਰ ਦੱਸੋ ਕੀ ਯਤਨ ਕਰਨਾ ਹੋਇਆ। ਹਰ ਬਿਸਰਿਐ ਕਿਉ ਤ੍ਰਿਪਤਾਵੈ, ਨਾ ਮਨ ਰੰਜੀਐ। ਪ੍ਰਭੂ ਛੋਡ ਅਨ ਲਾਗੈ, ਨਰਕ ਸਮੰਝੀਐ। ਪ੍ਰਭੂ ਨੂੰ ਵਿਸਾਰਿਆਂ ਨਿਰੀ ਮਾਇਆ ਦੇ ਨਾਲ ਕਦੇ ਵੀ ਰੱਜਿਆ ਨਹੀਂ ਜਾਂਦਾ, ਮਨ ਕਦੇ ਪ੍ਰਸੰਨ ਨਹੀਂ ਹੁੰਦਾ, ਸਗਮਾ ਨਰਕ ਦੇ ਵਿੱਚ ਸਮਾਈਦਾ। ਜਿਹੜੇ ਵੀ ਮਨੁੱਖ ਦੀ ਬਿਰਤੀ ਮਾਇਆ ਦੇ ਨਾਲ ਲੱਗੀ ਹੈ, ਉਹ ਕਮਾ ਬੇਸ਼ੱਕ ਜਿੰਨੀ ਮਰਜ਼ੀ ਰਿਹਾ ਹੋਵੇ, ਉਹਦੀ ਆਨੰਦ ਰਹਿਤ ਜ਼ਿੰਦਗੀ ਜਿਹੜੀ ਹੈ ਉਹ ਨਰਕਾਂ ਬਰਾਬਰ ਹੈ, ਕਿਉਂਕਿ ਉਹਦੇ ਮਨ ਦੇ ਵਿੱਚ ਪ੍ਰਸੰਨਤਾ ਤੇ ਹੈ ਹੀ ਨਹੀਂ, ਸਬਰ ਤੇ ਹੈ ਹੀ ਨਹੀਂ, ਆਨੰਦ ਕਿੱਥੋਂ ਪੈਦਾ ਹੋਣਾ। ਜੋ ਵੀ ਉਹ ਕਮਾਉਂਦਾ ਉਹਨੂੰ ਥੋੜ੍ਹਾ ਹੀ ਜਾਪਦਾ, ਵਧੇਰੇ ਕਮਾਉਣ ਲੱਗ ਜਾਂਦਾ ਫਿਰ ਵੀ ਉਹਨੂੰ ਥੋੜ੍ਹਾ ਹੀ ਜਾਪਦਾ ਰਹਿੰਦਾ। ਹੋ ਹੋ ਕਿਰਪਾਲ ਦਇਆਲ ਨਾਨਕ ਭਉ ਭੰਜੀਐ।
ਹੇ ਪ੍ਰਭੂ, ਕਿਰਪਾ ਕਰ, ਦਇਆ ਕਰ, ਨਾਨਕ ਦਾ ਸਹਿਮ ਦੂਰ ਕਰ ਦੇ। ਜਿਸ ਸਹਿਮ ਦੀ ਗੁਰੂ ਸਾਹਿਬ ਗੱਲ ਕਰਦੇ ਹੈ, ਸ਼ਾਇਦ ਉਹ ਇਹੀ ਹੋਣਾ ਕਿ ਕਿਤੇ ਭੁੱਲ ਕੇ ਵੀ ਮੈਂ ਮਾਇਆ ਦੇ ਅਸਰ ਹੇਠ ਨਾ ਆ ਜਾਵਾਂ। ਮਾਇਆ ਦੀ ਅਸਲੀਅਤ ਨੂੰ ਸਮਝਣ ਵਾਲਾ ਉਹ ਇਨਸਾਨ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦਾ ਹੈ ਕਿ ਅੱਜ ਮੈਂ ਇਸ ਮਾਇਆ ਦੇ ਚੰਗੁਲ ਤੋਂ ਬਚਿਆ ਹੋਇਆ ਹਾਂ, ਪਰ ਪਰਮਾਤਮਾ ਜੀ ਆਪਣੀ ਕਿਰਪਾ ਬਣਾਈ ਰੱਖਿਓ ਤੇ ਮੈਨੂੰ ਮਾਇਆ ਦੇ ਜਾਲ ਦੇ ਵਿੱਚ ਫਸਣ ਤੋਂ ਬਚਾਇਓ। ਸ਼ਲੋਕ। ਨਚ ਰਾਜ ਸੁਖ ਮਿਸਟਨ, ਨਚ ਭੋਗ ਰਸ ਮਿਸਟਨ, ਨਚ ਮਿਸਟਨ ਸੁਖ ਮਾਇਆ। ਨਚ ਤੋਂ ਭਾਵ ਹੈ ਇੱਥੇ ਨਾ ਹੀ। ਨਚ ਰਾਜ ਸੁਖ ਕਿ ਨਾ ਹੀ ਰਾਜ ਦੇ ਸੁੱਖ, ਨਚ ਭੋਗ ਰਸ ਨਾ ਭੋਗਾਂ ਦੇ ਚਸਕੇ ਤੇ ਨਾ ਹੀ ਮਾਇਆ ਦੀਆਂ ਮੌਜਾਂ। ਮਿਸਟਨ ਤੋਂ ਭਾਵ ਮਿੱਠਾ, ਕਿ ਨਾ ਹੀ ਰਾਜ ਦੇ ਸੁੱਖ, ਨਾ ਭੋਗਾਂ ਦੇ ਚਸਕੇ, ਨਾ ਮਾਇਆ ਦੇ ਸੁੱਖ, ਇਹਨਾਂ ਚੋਂ ਕੋਈ ਵੀ ਸਵਾਦਲੇ ਨਹੀਂ ਹਨ। ਮਿਸਟਨ ਸਾਧ ਸੰਗ ਹਰ ਨਾਨਕ, ਦਾਸ ਮਿਸਟਨ ਪ੍ਰਭ ਦਰਸ਼ਨਨ। ਹੇ ਨਾਨਕ, ਸਤਸੰਗ ਵਿੱਚੋਂ ਮਿਲਿਆ ਪ੍ਰਭੂ ਦਾ ਨਾਮ ਮਿੱਠਾ, ਉਹ ਸਵਾਦਲਾ ਹੈ ਤੇ ਸੇਵਕਾਂ ਨੂੰ ਪ੍ਰਭੂ ਦਾ ਦੀਦਾਰ ਮਿੱਠਾ ਲੱਗਦਾ ਹੈ। ਲਗੜਾ ਸੋ ਨੇਹ ਮਨ ਮਜਾਹੂ ਰਤਿਆ, ਵਿਦੜੋ ਸੱਚ ਥੋਕ ਨਾਨਕ ਮਿੱਠੜਾ ਸੋ ਧਣੀ। ਹੇ ਨਾਨਕ, ਜਿਸ ਮਨੁੱਖ ਨੂੰ ਉਹ ਪਿਆਰ ਲੱਗ ਜਾਏ, ਜਿਸ ਨਾਲ ਅੰਦਰੋਂ ਮਨ ਪ੍ਰਭੂ ਦੇ ਨਾਲ ਰੰਗਿਆ ਜਾਏ ਤੇ ਜਿਸ ਦਾ ਮਨ ਸੱਚੇ ਨਾਮ ਰੂਪ ਪਦਾਰਥ ਨਾਲ ਪਰੋਤਾ ਜਾਏ, ਉਸ ਮਨੁੱਖ ਨੂੰ ਮਾਲਕ ਪ੍ਰਭੂ ਪਿਆਰਾ ਲੱਗਦਾ ਹੈ। ਪੌੜੀ। ਹਰ ਬਿਨ ਕਛੂ ਨਾ ਲਾਗਈ ਭਗਤਨ ਕੋ ਮੀਠਾ, ਆਨ ਸੁਆਦ ਸਭ ਫੀਕਿਆ ਕਰ ਨਿਰਣਉ ਡੀਠਾ। ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਭਗਤਾਂ ਨੂੰ ਹੋਰ ਕੋਈ ਚੀਜ਼ ਮਿੱਠੀ ਨਹੀਂ ਲੱਗਦੀ। ਉਹਨਾਂ ਨੇ ਖੋਜ ਕੇ ਵੇਖ ਲਿਆ ਕਿ ਨਾਮ ਤੋਂ ਬਿਨਾਂ ਹੋਰ ਸਾਰੇ ਹੀ ਸਵਾਦ ਫਿੱਕੇ ਨੇ। ਅਗਿਆਨ ਭਰਮ ਦੁਖ ਕਟਿਆ ਗੁਰ ਭਏ ਬਸੀਠਾ, ਚਰਨ ਕਮਲ ਮਨ ਬੇਧਿਆ ਜਿਉ ਰੰਗ ਮਜੀਠਾ।
ਸਤਿਗੁਰੂ ਉਹਨਾਂ ਵਾਸਤੇ ਵਕੀਲ ਬਣਿਆ ਤੇ ਵਕੀਲ ਬਣ ਕੇ ਸਤਿਗੁਰੂ ਨੇ ਉਹਨਾਂ ਨੂੰ ਪ੍ਰਮਾਤਮਾ ਦੇ ਨਾਲ ਮਿਲਾ ਦਿੱਤਾ। ਪ੍ਰਭੂ ਦੇ ਨਾਲ ਮਿਲਣ ਕਰਕੇ ਉਹਨਾਂ ਦਾ ਅਗਿਆਨ, ਭਟਕਣਾ ਤੇ ਦੁੱਖ ਸਭ ਕੁਝ ਹੀ ਦੂਰ ਹੋ ਗਿਆ। ਅਗਿਆਨ ਭਰਮ ਦੁੱਖ ਕਟਿਆ, ਗੁਰ ਭਏ ਬਸੀਠਾ। ਚਰਨ ਕਮਲ ਮਨ ਬੇਧਿਆ ਜਿਉ ਰੰਗ ਮਜੀਠਾ। ਜਿਵੇਂ ਮਜੀਠ ਦੇ ਨਾਲ ਕੱਪੜੇ ਤੇ ਪੱਕਾ ਰੰਗ ਚੜ੍ਹਦਾ ਹੈ, ਤਿਵੇਂ ਫਿਰ ਉਹ ਭਗਤ ਜਨ ਤੇ ਉਹਨਾਂ ਦਾ ਮਨ ਪ੍ਰਭੂ ਦੇ ਸੋਹਣੇ ਚਰਨਾਂ ਦੇ ਵਿੱਚ ਪੱਕੀ ਤਰ੍ਹਾਂ ਵਿੱਝ ਜਾਂਦਾ ਜਦੋਂ ਸਤਿਗੁਰੂ ਵਕੀਲ ਬਣ ਕੇ ਉਹਨਾਂ ਨੂੰ ਪ੍ਰਮਾਤਮਾ ਦੇ ਨਾਲ ਮਿਲਾ ਦਿੰਦਾ। ਜੀਉ ਪ੍ਰਾਨ ਤਨ ਮਨ ਪ੍ਰਭੂ ਬਿਨਸੇ ਸਭ ਝੂਠਾ। ਪ੍ਰਭੂ ਹੀ ਉਹਨਾਂ ਦੀ ਜਿੰਦ, ਪ੍ਰਾਣ ਤੇ ਤਨ ਮਨ ਹੈ। ਹੋਰ ਨਾਸਵੰਤ ਪਿਆਰ ਉਹਨਾਂ ਦੇ ਅੰਦਰੋਂ ਨਾਸ ਹੋ ਗਏ ਹਨ। ਬਿਨਸੇ ਸਭ ਝੂਠਾ। ਸ਼ਲੋਕ। ਤਿਅਕਤ ਜਲਨ ਨਹਿ ਜੀਵ ਮੀਨਨ, ਨਹਿ ਤਿਆਗ ਚਾਤ੍ਰਿਕ ਮੇਘ ਮੰਡਲਹਿ। ਬਾਣ ਬੇਧੰਚ ਕੁਰੰਕ ਨਾਦਨ, ਅਲ ਬੰਧਨ ਕੁਸਮ ਬਾਸ਼ਨਹਿ। ਤਿਅਕਤ ਤੋਂ ਭਾਵ ਹੈ ਤਿਆਗਿਆਂ। ਤਿਅਕਤ ਜਲਨ ਪਾਣੀ ਨੂੰ ਤਿਆਗ ਕੇ, ਨਹਿ ਜੀਵ ਮੀਨਨ ਮੱਛੀ ਜਿਉ ਨਹੀਂ ਸਕਦੀ। ਤਿਆਗ ਚਾਤ੍ਰਿਕ ਮੇਘ ਮੰਡਲ ਹੈ, ਬੱਦਲਾਂ ਦੇ ਦੇਸ਼ ਨੂੰ ਛੱਡ ਕੇ ਪਪੀਹਾ ਨਹੀਂ ਜਿਉ ਸਕਦਾ। ਬਾਣ ਬੇਧੰਚ ਕੁਰੰਕ ਨਾਦਨ, ਅਲਬੰਧਨ ਕੁਸਮ ਬਾਸ਼ਨੈ। ਹਰਨ ਰਾਗ ਦੇ ਤੀਰ ਨਾਲ ਬੰਨ੍ਹਿਆ ਜਾਂਦਾ ਹੈ, ਘੰਡੇ ਹੀੜੇ ਦੀ ਆਵਾਜ਼ ਦੇ ਨਾਲ ਬੰਨ੍ਹਿਆ ਜਾਂਦਾ ਹੈ ਤੇ ਫੁੱਲਾਂ ਦੀ ਸੁਗੰਧੀ ਭੌਰੇ ਦੇ ਵੱਜਣ ਦਾ ਕਾਰਨ ਬਣ ਜਾਂਦੀ ਹੈ। ਚਾਰ ਉਦਾਹਰਨਾਂ ਗੁਰੂ ਸਾਹਿਬ ਨੇ ਲਈਆਂ ਨੇ, ਭੌਰੇ ਦੀ, ਹਰਨ ਦੀ, ਚਾਤਰਕ ਦੀ ਯਾਨੀ ਪਪੀਹੇ ਦੀ ਤੇ ਮੱਛੀ ਦੀ। ਉਹ ਚਾਰੋਂ ਹੀ ਆਪੋ ਆਪਣੇ ਪਦਾਰਥਾਂ ਦੇ ਨਾਲ ਬੱਝੇ ਹੋਏ ਨੇ। ਮੱਛੀ ਪਾਣੀ ਨਾਲ ਬੱਝੀ ਹੈ, ਪਪੀਹਾ ਵਰਖਾ ਦੀਆਂ ਬੂੰਦਾਂ ਦੇ ਨਾਲ ਬੱਝਿਆ, ਹਿਰਨ ਹੈ ਜਿਹੜਾ ਉਹ ਘੰਡੇ ਹੀੜੇ ਦੀ ਆਵਾਜ਼ ਦੇ ਨਾਲ ਬੱਝਿਆ ਤੇ ਭੌਰਾ ਫੁੱਲ ਦੀ ਸੁਗੰਧੀ ਨਾਲ ਬੱਝਿਆ। ਤੇ ਗੁਰੂ ਸਾਹਿਬ ਕਹਿੰਦੇ ਕਿ ਇਹ ਚਾਰੋਂ ਹੀ ਆਪੋ ਆਪਣੇ ਪਦਾਰਥਾਂ ਤੋਂ ਬਿਨਾਂ ਜਿਉ ਨਹੀਂ ਸਕਦੇ। ਤੇ ਇਸੇ ਤਰ੍ਹਾਂ ਹੀ ਪ੍ਰਮਾਤਮਾ ਦੇ ਸੰਤ ਜਨ ਹਨ ਜਿਹੜੇ ਪ੍ਰਮਾਤਮਾ ਦੇ ਚਰਨਾਂ ਕਮਲਾਂ ਦੇ ਨਾਲ ਬੱਝੇ ਹੋਏ ਆ। ਚਰਨ ਕਮਲ ਰਚੰਤ ਸੰਤਾ, ਨਾਨਕ ਆਨ ਨ ਰੁਚਤੇ।
ਹੇ ਨਾਨਕ, ਸੰਤ ਪ੍ਰਭੂ ਦੇ ਚਰਨ ਕਮਲਾਂ ਦੇ ਵਿੱਚ ਮਸਤ ਰਹਿੰਦੇ ਆ, ਪ੍ਰਭੂ ਚਰਨਾਂ ਤੋਂ ਬਿਨਾਂ ਉਹਨਾਂ ਨੂੰ ਹੋਰ ਕੁਝ ਨਹੀਂ ਭਾਉਂਦਾ। ਮੁਖ ਦਿਖਾਊ ਪਲਕ ਛੱਡ, ਆਨ ਨਾ ਡੇਊ ਚਿੱਤ। ਜੀਵਨ ਸੰਗਮ ਤਿਸ ਧਣੀ, ਹਰ ਨਾਨਕ ਸੰਤਾਂ ਮਿੱਤ। ਜੇ ਇੱਕ ਪਲਕ ਮਾਤਰ ਹੀ ਮੈਂ ਤੇਰਾ ਮੁਖ ਵੇਖ ਲਵਾਂ ਤਾਂ ਤੈਨੂੰ ਛੱਡ ਕੇ ਮੈਂ ਕਿਸੇ ਹੋਰ ਪਾਸੇ ਚਿੱਤ ਦੀ ਪ੍ਰੀਤ ਨਾ ਜੋੜਾਂ। ਹੇ ਨਾਨਕ, ਜਿਉਣ ਦਾ ਜੋੜ ਉਸ ਮਾਲਕ ਪ੍ਰਭੂ ਦੇ ਨਾਲ ਹੀ ਹੋ ਸਕਦਾ ਹੈ। ਉਹ ਪ੍ਰਭੂ ਸੰਤਾਂ ਦਾ ਮਿੱਤਰ ਹੈ। ਪੌੜੀ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤਰ ਕੋ ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਕੈ ਬੇਦਿਆ ਸਨਮੁਖ ਉਠ ਧਾਵੈ। ਭਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ। ਤਿਉ ਸੰਤ ਜਨਾ ਹਰ ਪ੍ਰੀਤ ਹੈ, ਦੇਖ ਦਰਸ਼ ਅਘਾਵੈ।
ਇਸ ਪੌੜੀ ਦੇ ਵਿੱਚ ਵੀ ਉਹੀ ਭਾਵ ਹੈ ਜੋ ਆਪਾਂ ਸ਼ਲੋਕ ਦੇ ਵਿੱਚ ਪੜ੍ਹਿਆ। ਬਿਲਕੁਲ ਸੇਮ ਗੱਲਬਾਤ ਹੈ ਕਿ ਜਿਵੇਂ ਮੱਛੀ ਪਾਣੀ ਤੋਂ ਬਿਨਾਂ ਜਿਉ ਨਹੀਂ ਸਕਦੀ, ਜਿਵੇਂ ਮੀਂਹ ਦੀ ਕਣੀ ਤੋਂ ਬਿਨਾਂ ਪਪੀਹਾ ਰੱਜ ਨਹੀਂ ਸਕਦਾ, ਜਿਵੇਂ ਘੰਟੇ ਹੇੜੇ ਦੀ ਆਵਾਜ਼ ਹਰਨ ਨੂੰ ਮੋਹ ਲੈਂਦੀ ਹੈ, ਉਹ ਉੱਧਰ ਹੀ ਉੱਠ ਦੌੜਦਾ ਜਿੱਧਰੋਂ ਉਹਨੂੰ ਆਵਾਜ਼ ਸੁਣਦੀ ਹੈ। ਜਿਵੇਂ ਭੌਰਾ ਫੁੱਲ ਦੀ ਸੁਗੰਧੀ ਦਾ ਆਸ਼ਿਕ ਹੁੰਦਾ ਹੈ, ਫੁੱਲ ਨਾਲ ਮਿਲ ਕੇ ਆਪਣੇ ਆਪ ਨੂੰ ਫਸਾ ਲੈਂਦਾ ਹੈ, ਤਿਵੇਂ ਸੰਤਾਂ ਨੂੰ ਪ੍ਰਭੂ ਨਾਲ ਪ੍ਰੇਮ ਹੁੰਦਾ ਹੈ, ਪ੍ਰਭੂ ਦਾ ਦੀਦਾਰ ਕਰਕੇ ਉਹ ਰੱਜ ਜਾਂਦੇ ਹੈ।
ਸ਼ਲੋਕ। ਚਿਤਵੰਤ ਚਰਨ ਕਮਲਨ ਸਾਸ ਸਾਸ ਅਰਾਧਨਹਿ, ਨਹਿ ਵਿਸਰੰਤ ਨਾਮ ਅਚੁੱਤ। ਨਾਨਕ ਆਸ ਪੂਰਨ ਪਰਮੇਸ਼ਰੈ।
ਜੋ ਮਨੁੱਖ ਪ੍ਰਭੂ ਦੇ ਚਰਨ ਕਮਲਾਂ ਦਾ ਧਿਆਨ ਧਰਦੇ ਨੇ ਤੇ ਸਵਾਸ ਸਵਾਸ ਉਸ ਪ੍ਰਮਾਤਮਾ ਦੇ ਨਾਮ ਦਾ ਸਿਮਰਨ ਕਰਦੇ ਨੇ, ਜੋ ਅਬਿਨਾਸ਼ੀ ਪ੍ਰਭੂ ਦਾ ਨਾਮ ਕਦੇ ਭੁਲਾਉਂਦੇ ਨਹੀਂ, ਹੇ ਨਾਨਕ, ਪਰਮੇਸ਼ਰ ਉਹਨਾਂ ਦੀਆਂ ਆਸਾਂ ਪੂਰੀਆਂ ਕਰਦਾ ਹੈ।
ਸੀਤੜਾ ਮਨ ਮੰਝਾਹੇ ਪਲਕ ਨਾ ਥੀਵੈ ਬਾਹਰਾ, ਨਾਨਕ ਆਸੜੀ ਨਿਭਾਹੇ ਸਦਾ ਪਿਖੰਦੋ ਸੱਚ ਧਣੀ। ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਪ੍ਰਭੂ ਸਦਾ ਪਰੋਤਾ ਰਹਿੰਦਾ ਹੈ, ਜਿਨ੍ਹਾਂ ਤੋਂ ਇੱਕ ਖਿੰਨ ਲਈ ਵੀ ਜੁਦਾ ਨਹੀਂ ਹੁੰਦਾ, ਹੇ ਨਾਨਕ, ਉਹਨਾਂ ਦੀਆਂ ਉਹ ਸੱਚਾ ਮਾਲਕ ਆਸਾਂ ਪੂਰੀਆਂ ਕਰਦਾ ਤੇ ਸਦਾ ਹੀ ਉਹਨਾਂ ਦੀ ਸੰਭਾਲ ਕਰਦਾ ਹੈ।
ਪੌੜੀ। ਆਸਾਵੰਤੀ ਆਸ ਗੁਸਾਈ ਪੂਰੀਐ, ਮਿਲ ਗੋਪਾਲ ਗੋਬਿੰਦ ਨ ਕਬਹੂੰ ਝੂਰੀਐ।
ਹੇ ਧਰਤੀ ਦੇ ਖਸਮ, ਹੇ ਧਰਤੀ ਦੇ ਰਖਕ, ਹੇ ਗੋਬਿੰਦ, ਮੈਂ ਆਸਵੰਤ ਦੀ ਆਸ ਪੂਰੀ ਕਰ, ਮੈਨੂੰ ਮਿਲ ਤਾਂ ਕਿ ਮੈਂ ਕਦੇ ਤੌਖਲੇ ਨਾ ਕਰਾਂ, ਕਿ ਮੈਂ ਕਦੇ ਝੁਰਦਾ ਹੀ ਨਾ ਰਹਾਂ।
ਦੇਹੋ ਦਰਸ਼ ਮਨ ਚਾਓ, ਲਹਿ ਜਾਹੇ ਵਿਸੂਰੀਐ। ਹੋਏ ਪਵਿੱਤਰ ਸਰੀਰ ਚਰਨਾ ਧੂਰੀਐ।
ਮੇਰੇ ਮਨ ਵਿੱਚ ਖਿੱਚ ਹੈ, ਮੈਨੂੰ ਦੀਦਾਰ ਦੇ ਤੇ ਮੇਰੇ ਝੋਰੇ ਮਿਟ ਜਾਵਣ। ਤੇਰੇ ਪੈਰਾਂ ਦੀ ਖਾਕ ਨਾਲ ਮੇਰਾ ਸਰੀਰ ਪਵਿੱਤਰ ਹੋ ਜਾਏ।
ਪਾਰ ਬ੍ਰਹਮ ਗੁਰਦੇਵ ਸਦਾ ਹਜੂਰੀਐ।
ਹੇ ਪ੍ਰਭੂ, ਹੇ ਗੁਰਦੇਵ, ਮਿਹਰ ਕਰ, ਮੈਂ ਸਦਾ ਤੇਰੀ ਹਜ਼ੂਰੀ ਦੇ ਵਿੱਚ ਰਹਾਂ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 708ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਮਾਇਆ ਦੇ ਨਾਲ ਮਨੁੱਖ ਦੇ ਬੱਝੇ ਹੋਣ ਦੀ ਗੱਲ ਕੀਤੀ ਹੈ ਤੇ ਦੱਸਿਆ ਹੈ ਕਿ ਕਿਸ ਤਰ੍ਹਾਂ ਇਹ ਮਾਇਆ ਜਿਹੜੀ ਹੈ ਨਾਸਵੰਤ ਹੈ, ਝੂਠੀ ਹੈ। ਮਾਇਆ ਦੇ ਨਾਲ ਜੁੜ ਕੇ, ਮਾਇਆ ਨੂੰ ਇਕੱਠੀ ਕਰਕੇ ਮਨੁੱਖ ਨੂੰ ਲੱਗਦਾ ਹੈ ਕਿ ਉਹ ਜ਼ਿੰਦਗੀ ਦੇ ਆਨੰਦ ਇਕੱਠੇ ਕਰਦਾ ਪਿਆ, ਪਰ ਦਰਅਸਲ ਉਹ ਸੱਚੀ ਆਨੰਦ ਨਹੀਂ ਹੁੰਦਾ, ਸੱਚਾ ਆਨੰਦ ਨਹੀਂ ਹੁੰਦਾ। ਮਾਇਆ ਦੇ ਵਿੱਚੋਂ ਸਾਨੂੰ ਚੰਦ ਪਲਾਂ ਦੀਆਂ ਖੁਸ਼ੀਆਂ ਮਿਲ ਸਕਦੀਆਂ, ਪਰ ਇੱਕ ਇਲਾਹੀ ਆਨੰਦ ਹਾਸਲ ਨਹੀਂ ਹੋ ਸਕਦਾ। ਉਹ ਤਦੋਂ ਹੀ ਹੁੰਦਾ ਹੈ ਜਦੋਂ ਮਾਇਆ ਦੇ ਨਾਲ ਅਸੀਂ ਬੱਝੇ ਨਾ ਹੋਈਏ, ਜਦੋਂ ਸਾਡੇ ਅੰਦਰ ਸਬਰ ਆ ਜਾਵੇ। ਸੋ ਪ੍ਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕਰੀਏ ਕਿ ਹੇ ਪ੍ਰਮਾਤਮਾ, ਤੇਰੀ ਰਜ਼ਾ ਦੇ ਵਿੱਚ ਰਾਜ਼ੀ ਰਹਿਣ ਦਾ ਮੈਨੂੰ ਵੱਲ ਆ ਜਾਏ, ਮੇਰੇ ਅੰਦਰ ਸਬਰ ਆ ਜਾਏ। ਇਸੇ ਅਰਦਾਸ ਬੇਨਤੀ ਦੇ ਨਾਲ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।